ਪ੍ਰੇਮ ਸਿੰਘ ਨੇ ਆਪਣੀ 7 ਏਕੜ ਦੀ ਜ਼ਮੀਨ ਚੋਂ 2 ਏਕੜ ਰਕਬੇ 'ਚ ਗੰਨੇ ਦੀ ਖੇਤੀ ਕੀਤੀ ਸੀ। ਮੌਨਸੂਨ ਤੇ ਭਰੋਸਾ ਕੀਤਾ ਸੀ ਕਿ ਬਾਰਿਸ਼ ਨਾਲ ਫਸਲ ਚੰਗੀ ਹੋਵੇਗੀ, ਪਰ ਇਸ ਵਾਰ ਮੌਨਸੂਨ ਧੋਖਾ ਦੇ ਗਿਆ। ਪ੍ਰੇਮ ਸਿੰਘ ਦੀ ਸਾਰੀ ਫਸਲ ਬਰਬਾਦ ਹੋ ਗਈ। ਗੰਨੇ ਦੇ ਹਰੇ ਪੱਤੇ ਸੁੱਕ ਕੇ ਕੱਖ ਬਣ ਗਏ। ਬਾਰਿਸ਼ ਤਾਂ ਨਹੀਂ ਹੋਈ, ਪਰ ਟਿਊਬਵੈੱਲ ਨੇ ਵੀ ਸਾਥ ਨਹੀਂ ਦਿੱਤਾ, ਕਿਉਂਕਿ ਪਾਣੀ ਦਾ ਪੱਧਰ ਚਿੰਤਾਜਨਕ ਹਾਲਾਤ ਪੈਦਾ ਕਰ ਰਿਹਾ ਹੈ।
ਇਸ ਵਾਰ ਬਾਰਿਸ਼ ਨਾ ਹੋਣ ਕਰਕੇ ਜਿਹੜੀ ਫਸਲ ਹੈ, 2 ਕਿੱਲੇ ਗੰਨਾ ਬੀਜਿਆ ਸੀ, ਉਹ ਵੀ ਸੁੱਕ ਗਿਆ ਅਤੇ ਬਾਕੀ ਮੱਕੀ ਬੀਜੀ ਸੀ 2 ਕਿੱਲੇ, ਉਹ ਵੀ ਸੁੱਕ ਗਈ ਹੈ ਜੀ। ਬਾਕੀ ਟਿਊਬਵੈੱਲਾਂ ਦਾ ਜਿਹੜਾ ਪਾਣੀ ਹੈ, ਉਹ ਬਿਲਕੁਲ ਲੈਵਲ ਥੱਲੇ ਚਲੇ ਗਿਆ ਅਤੇ ਅਸੀਂ ਬੋਰ ਕਰਾਈ ਜਾਂਦੇ ਹਾਂ, ਪਾਈਪ ਪਾਈ ਜਾਂਦੇ ਹਾਂ, ਲੇਕਿਨ ਉਹਦਾ ਮਕਸਦ ਸਾਡਾ ਪੂਰਾ ਨਹੀਂ ਹੁੰਦਾ ਜੀ। ਇਸ ਕਰਕੇ ਵੀ ਜ਼ਿਮੀਂਦਾਰ ਦਾ ਜਿਹੜਾ ਹੁਣ ਇੰਨਾ ਘਾਟਾ ਹੈ, ਇਹ ਤਾਂ ਸਹਾਰਨਾ ਬਹੁਤ ਔਖਾ ਕੰਮ ਹੈ ਜੀ।
ਇਸ ਕਿਸਾਨ ਦੇ ਘਰ ਦਾ ਖਰਚਾ ਬੜੀ ਮੁਸ਼ਕਿਲ ਨਾਲ ਚੱਲਦਾ ਹੈ। ਅਜਿਹੇ 'ਚ ਕੁਦਰਤੀ ਮਾਰ ਨੇ ਆਰਥਿਕ ਤੌਰ ਤੇ ਕਿਸਾਨ ਦੇ ਹੌਸਲੇ ਪਸਤ ਕਰ ਦਿੱਤੇ ਨੇ।
ਇਸ ਕਿਸਾਨ ਨੂੰ ਕੀ ਪਤਾ ਸੀ ਕਿ ਇਸ ਵਾਰ ਉਸ ਦੀ ਫਸਲ ਦਾ ਇੰਨਾ ਮਾੜਾ ਹਸ਼ਰ ਹੋਵੇਗਾ। ਬੜੇ ਚਾਅ ਤੇ ਉਮੀਦਾਂ ਨਾਲ ਕਿਸਾਨ ਨੇ ਗੰਨੇ ਦੀ ਬਿਜਾਈ ਕੀਤੀ, ਪਰ ਮੀਂਹ ਨਾ ਪੈਣ ਕਾਰਨ ਗੰਨਾ ਸੋਕੇ ਦਾ ਸ਼ਿਕਾਰ ਹੋ ਗਿਆ ਤੇ ਜਿਸ ਕਰਕੇ ਪਾਣੀ ਡੂੰਘਾ ਹੋਣ ਕਰਕੇ ਕਿਸਾਨ ਆਪਣੀ ਫਸਲ ਨੂੰ ਪਾਲ ਵੀ ਨਾ ਸਕਿਆ।
ਪਿੰਡ ਭੂਪਨਗਰ ਦੇ ਹੀ ਕੁਲਵੰਤ ਸਿੰਘ ਨੇ 4 ਏਕੜ ਵਿੱਚ ਡੰਗਰਾਂ ਲਈ ਚਰੀ ਬੀਜੀ ਸੀ, ਪਰ ਮੌਸਮ ਦੀ ਬੇਰੁਖੀ ਇਹ ਵੀ ਝੱਲ ਰਹੇ ਨੇ। ਅਸਮਾਨ ਤੋਂ ਵਰਦੀ ਧੁੱਪ ਨੇ ਇਹਨਾਂ ਦੀ ਮਿਹਨਤ ਨੂੰ ਮਿੱਟੀ 'ਚ ਰੋਲ ਦਿੱਤਾ ਹੈ। ਤਕਰੀਬਨ 90% ਰਕਬੇ 'ਚ ਇਹਨਾਂ ਨੇ ਚਰੀ ਬੀਜੀ ਸੀ, ਪਰ ਹੁਣ ਡੰਗਰਾਂ ਲਈ ਬੀਜਿਆ ਚਾਰਾ ਸੋਕੇ ਦੀ ਮਾਰ ਹੇਠ ਹੈ, ਤਾਂ ਕੁਲਵੰਤ ਕੋਲ ਵੀ ਕੋਈ ਬਦਲ ਨਹੀਂ ਦਿਖਾਈ ਦੇ ਰਿਹਾ।
ਇਸ ਇਲਾਕੇ ਦੀ ਇਹ ਚਾਰ ਜ਼ਿਲ੍ਹਿਆਂ ਦੇ ਕੰਢੀ ਏਰੀਏ ਦੀ ਇੰਨੀ ਬੁਰੀ ਹਾਲਤ ਆ ਜੀ, ਮੌਨਸੂਨ ਨਾ ਹੋਣ ਕਰਕੇ ਜੋ ਚਰੀਆਂ ਦੇ ਵਿੱਚ, ਖਾਸ ਕਰਕੇ ਚਾਰੇ ਦੇ ਵਿੱਚ ਬਹੁਤ ਦਿੱਕਤ ਆ ਰਹੀ ਹੈ। ਇਹਦੇ ਜਿਸ ਦੇ ਕਾਰਨ ਡੰਗਰਾਂ ਨੂੰ, ਪਸ਼ੂਆਂ ਨੂੰ ਖਾਣ ਵਾਸਤੇ ਚਾਰਾ ਨਹੀਂ ਹੈ ਔਰ ਇਸ ਦੇ ਉੱਤੇ 2400 ਰੁਪਈਆ ਕਿੱਲੇ ਦਾ, ਏਕੜ ਦਾ ਬੀਜ ਪਾਇਆ ਹੋਇਆ ਅਤੇ ਤਕਰੀਬਨ 3000 ਦੇ ਕਰੀਬ ਯੂਰੀਆ, ਉਹ ਵਹਾਈ ਦਾ ਖਰਚਾ ਬਹੁਤ ਆਇਆ ਵਾ।
ਗੰਨਾ ਹੋਵੇ, ਮੱਕੀ ਜਾਂ ਫਿਰ ਚਰੀ, ਝੋਨੇ ਤੇ ਕਣਕ ਦੀ ਰਵਾਇਤੀ ਖੇਤੀ ਤੋਂ ਫਸਲੀ ਵਿਭਿੰਨਤਾ ਵੱਲ ਮੁੜਨ ਵਾਲੇ ਕਿਸਾਨਾਂ ਦਾ ਇਹ ਹਾਲ ਬੇਹੱਦ ਚਿੰਤਾਜਨਕ ਹੈ। ਪੰਜਾਬ ਦਾ ਕੰਢੀ ਖੇਤਰ ਇਸ ਵਾਰ ਦੇ ਕਮਜ਼ੋਰ ਮੌਨਸੂਨ ਦਾ ਜ਼ਿਆਦਾ ਸ਼ਿਕਾਰ ਹੋਇਆ ਹੈ। ਹੁਣ ਕਿਸਾਨ ਵਿੱਚ ਵਿਚਾਲੇ ਫਸਿਆ ਹੋਇਆ ਹੈ। ਫਸਲ ਬਰਬਾਦ ਹੋ ਗਈ, ਖਰਚਿਆਂ ਨੇ ਲੱਕ ਤੋੜ ਕੇ ਰੱਖ ਦਿੱਤਾ ਹੈ।